ਲਓ ਜੀ ਵੀਰੋ, ਅੱਜ ਆਪਾਂ ਤੁਹਾਨੂੰ ਇੱਕ ਦਿਖਾ ਰਹੇ ਹਾਂ, ਦੇਖੋ ਚੀਜ਼ ਵੀ ਬਠਿੰਡੇ ਦਾ ਹਾਲ ਦੇਖ ਲਓ। ਇਹ ਜਨਤਾ ਨਗਰ ਦਾ ਮੇਨ ਰਸਤਾ ਜੀ, ਜਨਤਾ ਨਗਰ ਦਾ, ਤੇ ਆਹ ਹਾਲ ਦੇਖ ਲਓ। ਆਹ ਦੇਖੋ ਜੀ ਹਾਲ, ਇੱਥੋਂ ਗੱਡੀ ਕੋਈ ਲੰਘ ਸਕਦੀ ਹੈ ਜੀ? ਇੰਨਾ ਕੁ ਰਸਤਾ ਜੀ, ਆਹ ਦੇਖੋ। ਤੇ ਨਗਰ ਨਿਗਮ ਨੂੰ ਬੇਨਤੀ ਆ ਵੀ ਬਈ ਇਹੋ ਜਿਹੇ ਕੰਮ ਆ ਜਿਹੜੇ ਉਹ ਪਹਿਲ ਦੇ ਆਧਾਰ ਤੇ ਕਰਾ ਦਿਆ ਕਰੋ, ਤਾਂ ਕਿ ਜਾਨੀ ਮਾਲੀ ਦਾ ਨੁਕਸਾਨ ਨਾ ਹੋਵੇ। ਤੇ ਦੇਖੋ, ਜਿਹੜੀਆਂ ਛੋਟੀਆਂ ਛੋਟੀਆਂ ਵੀਡੀਓ ਆਉਂਦੀਆਂ, ਇਹਦੇ ਰਾਹੀਂ ਤੁਹਾਨੂੰ ਪਤਾ ਲੱਗ ਜਾਂਦਾ। ਵੈਸੇ ਤਾਂ ਬੰਦੇ ਨੇ ਕਿਸੇ ਨੇ ਦੱਸਣਾ ਨਹੀਂ ਹੁੰਦਾ ਵੀ ਭਾਈ ਕਿੱਥੇ ਕੀ ਹੈ, ਕਿੱਥੇ ਕੀ ਹੈ। ਤੇ ਮਾੜਾ ਜਿਹਾ ਧਿਆਨ ਨਾਲ ਕੰਮ ਕਰਵਾ ਦਿਓ ਤੇ ਲੋਕਾਂ ਦਾ ਜਿਹੜਾ ਬਚਾਅ ਹੋ ਸਕੇ, ਲੋਕ ਆਪਣੇ ਟਾਈਮ ਨਾਲ ਘਰੇ ਪਹੁੰਚ ਸਕਣ। ਆਹ ਮੇਨ ਰਸਤਾ ਜੇ ਜਨਤਾ ਕਲੋਨੀ ਦਾ ਜੀ। ਆਹ ਲਓ ਜੀ, ਨਹਿਰਾਂ ਕੋਲੇ। ਧੰਨਵਾਦ ਜੀ।